ਮੇਰੀ ਫੋਟੋ ਕਰਦੀ ਵੀਡੀਓ ਆ।
ਵੀਡੀਓ ਬਣਾ ਲੈ।
ਪਿੱਛੋਂ ਵੀ ਆਗ ਲੱਗ ਰਹੀ ਆ। ਗਰਮੀ ਆਉਣੀ ਸ਼ੁਰੂ ਹੋ ਗਈ, ਕਹਿੰਦੇ ਠੰਡ ਬਹੁਤ ਹੈ ਇੱਥੇ, ਪਰ ਕਿਲੋਮੀਟਰ ਤੁਰੇ ਆ ਹਜੇ ਬੱਚੇ, ਥੱਕ ਗਏ ਪਰ ਕਹਿੰਦੇ ਰੈਸਟ ਕਰਨੀ ਆ।
ਸਹੀ ਗੱਲ ਹੈ। ਸੈੱਟ ਹੋ ਮੁੰਡਿਓ? ਠੀਕ ਆ, ਸੈੱਟ ਸੈੱਟ ਹੰਬ ਗਏ ਵੈਸੇ ਤਾਂ। ਬਸ ਸੈੱਟ ਹੋ ਜਾਓ, ਅੱਠ ਕਿਲੋਮੀਟਰ ਆਏ ਤਾਂ ਮੇਰੀ ਬਣਾਈ।
और बीबी जी ये आगे हम पहाड़ों की ऊंचाइयों में
ਪਹਾੜ ਦਾ ਨਜ਼ਾਰਾ, ਪਾਣੀ ਡਿੱਗ ਰਿਹਾ ਇੱਧਰ, ਬੱਦਲਾਂ 'ਚ ਪੂਰਾ ਵਧੀਆ।
ਕੋਈ ਨਾ, ਬਸ ਠੀਕ ਆ।
ਰਫੂਲ ਬਰਾੜਾਂ ਦਾ ਮੁੰਡਾ ਇੱਧਰ, ਯਾਰ ਬੇਲੀ ਕਹਿੰਦੇ ਕੇਅਰ ਕਰਦੇ ਹੋਏ ਇੱਧਰ।
ਅੱਗੇ ਜਾਂਦੇ ਨੇ ਆਪਣੇ ਪਿੰਡ ਜਾਵਾਂਗੇ। ਤੂੰ ਉਹ ਕਰਤਾ ਨਾ, ਉਹ ਜੋ ਬਾਹਲਾ ਮੋਟਾ ਕਰਤਾ ਉਹਨੂੰ।
आग लगा देंगे आग।
ਸੋਨੂ ਸੀਤੋ ਵਾਲਾ ਕਹਿੰਦੇ ਫਿੱਟ ਆ ਪੂਰਾ।
फिर बोलो आए पाया कर गया घूमते है ना भाई, टप जा करेंगे गाड़ी बाई करना और बाहर मेरे को।
ਹੋਰ ਦੋ ਕਿਲੋਮੀਟਰ ਥੱਕ ਕੇ ਸਾਡੇ ਬੰਦੇ ਬੱਸ ਹੋ ਚੁੱਕੀ ਐ।
ਕਹਿੰਦੇ ਥੱਕ ਚੁੱਕੇ ਆ ਮੁੰਡੇ ਜਮਾਂ, ਹੁਣ ਰੈਸਟ ਦਿੱਤੀ ਆ ਇਹਨਾਂ ਨੂੰ ਪੰਦਰਾਂ ਮਿੰਟਾਂ ਦੀ। ਇੱਧਰ ਸੋਨੂ ਕਹਿੰਦੇ ਵੀ ਚਾਕਲੇਟਾਂ ਤੇ ਜ਼ੋਰ ਆ ਕੱਲਾ। ਇੱਧਰ ਆ ਬੰਦਾ ਇਹਨੂੰ ਚਾਕਲੇਟਾਂ ਖਵਾਉਂਦਾ ਹੋਇਆ।
ਮੈਂ ਮੈਨੂੰ ਫਿੱਟ ਕਰਦਾ, ਮੈਂ ਫਿੱਟ ਕਰਦਾ ਮੈਂ।
ਇਹ ਫਿੱਟ ਹੋ ਗਿਆ ਨਾ ਤਾਂ ਸਹੀ ਹੋ ਜਾਊਗਾ। ਰਫੂਲ, ਕੀ ਕਹਿਣਾ ਚਾਹਣਾ ਵੀ ਬਹੁਤ ਚੜਾਈ ਆ, ਵੀ ਥੋੜਾ ਥੋੜਾ ਔਖਾ ਲੱਗ ਰਿਹਾ ਹਨਾ?
ਸਾਹ ਚੜਦਾ।
ਸਾਹ ਚੜਦਾ, ਕੋਈ ਗੱਲ ਨਹੀਂ, ਅੱਗੇ ਜਾ ਕੇ ਹੋਰ ਸਾਹ ਚੜੂਗਾ।
ਖੋਲ ਕੇ ਦਿੰਦਾ।
ਖੋਲ ਕੇ ਖਵਾ, ਖੋਲ ਕੇ।
ਹਾਂ ਜੀ, ਮੈਂ ਭੈਣ ਦੀ ਇਹਦੇ ਵਾਸਤੇ ਥੋੜੀ
ਕਹਿੰਦੇ ਬੱਚਿਆਂ ਵਾਂਗੂ ਧਿਆਨ ਰੱਖਣਾ ਪੈਂਦਾ। ਗੋਗੜੀ ਜੀਨ ਪਾਉਂਦਾ ਸੀ ਤੂੰ, ਕੀ ਜੀਨ ਬਾਰੇ ਕੀ ਖਿਆਲ ਆ ਵੀ ਲੋਅਰ ਸੌਖੀ ਆ ਕਿ ਜੀਨ?
ਉਹ ਤਾਂ ਦਿਖਾ ਦੇ, ਉਧਰ ਵਿਊ ਦਿਖਾ ਦੇ। ਲੋਰੀ ਠੀਕ ਹੈ।
ਲੋ ਠੀਕ ਆ। ਮੈਂ ਕਹਿੰਦਾ ਕੈਪਰੀਆਂ ਸਭ ਤੋਂ ਵਧੀਆ, ਵੀ ਜਿਹਨੇ ਆਉਣਾ ਉਹ ਕੈਪਰੀਆਂ ਚ ਆਵੇ।
ਮੈਂ ਕਹਿੰਦਾ ਬਈ ਇੱਥੇ ਆਪਾਂ ਨੂੰ ਨੀਕਰ ਪਲਾਨ ਚ ਆਉਣਾ ਚਾਹੀਦਾ।
ਕੈਪਰੀਆਂ ਕੂਪਰੀਆਂ ਜਾਓ ਯਾਰ, ਟੀ ਸ਼ਰਟਾਂ ਦੇ ਵਿੱਚ ਕੋਈ ਫਾਇਦਾ ਨਹੀਂਗਾ ਇੰਨਾ ਕੁਛ ਚੱਕਣ ਦਾ ਕੋੜ ਕੋੜ।
ਮੈਂ ਕਹਿੰਦਾ ਨੀਕਰ ਬਣਾਉਣਾ ਚਾਹੋ ਇੱਥੇ ਬਈ।
ਸਮਾਨ ਜ਼ਿਆਦੇ ਨਾਲ ਲੈ ਕੇ ਆਓ ਕੋਈ ਵੀ ਆਉਂਦਾ ਤਾਂ। ਕੱਲ ਮੇਰਾ ਬੁਰਾ ਹਾਲ ਸੀ ਉਲਟੀਆਂ ਕਰ ਕਰਕੇ, ਅੱਜ ਮੈਂ ਫਿੱਟ ਆ ਤੇ ਮੇਰੇ ਨਾਲ ਦਿਆਂ ਦਾ ਬੁਰਾ ਹਾਲ ਹੈ।
ਮੈਂ ਵੀ ਫਿੱਟ ਆ ਕਬੱਡੀ।
ਲੈ ਦੇ, ਲੈ ਦੇ ਦੇ।
ਚਲੋ ਬਾਕੀ ਦੀ ਵੀਡੀਓ ਬਣਾਉਣੇ ਆ ਅੱਗੇ।
ਅੱਗੇ ਜਾ ਕੇ ਮਿਲਦੇ ਆ।
ਅੱਜ ਉਹ ਵੀ ਨਾ
ਪਹਾੜੋਂ ਮੇ ਮੈਗੀ। ਇੱਥੇ ਆਉਂਦੇ ਹੀ ਨਹੀਂ ਹੁਣ ਹੈ ਓਏ, ਉੱਥੇ ਆਉਂਦੇ ਹੀ ਪਹਾੜਾਂ ਵੱਲ ਹੋਈ।
ਇੱਧਰ।
ਤੁਹਾਡੇ ਨਾਲ ਹੀ ਆ ਬਾਈ ਸਾਡਾ ਉਹ ਪਰ।
ਖਾਣਾ ਲੱਗ ਨੇੜੇ ਕਰਕੇ ਫੜਾ ਦੋ ਬਾਈ ਯਾਰ।